ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Vaid Sat Pal Garg Tapa। ਅੱਜ ਤੁਹਾਨੂੰ ਮੋਰਿੰਗਾ ਦੇ ਬਾਰੇ ਜਾਣਕਾਰੀ ਦਿੰਦੇ ਹਾਂ। ਮੋਰਿੰਗਾ ਆਪਣੇ ਕੋਲ ਕਰਨਾਟਕਾ ਦੀ ਕਿਸਮ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਬੂਟੇ ਲਾਏ ਨੇ ਜੀ 15। ਇਹ 12 ਮਾਸੀ ਹੈ। ਫਲੀਆਂ ਦੇਖੋ ਪੱਕੀਆਂ ਹੋਈਆਂ ਪਹਿਲਾਂ ਤੇ ਨਵੀਆਂ ਫਲੀਆਂ ਵੀ ਜਿਹੜੀਆਂ ਹੁਣ ਆਹ ਦੇਖੋ ਆ ਚੁੱਕੀਆਂ। ਫੁੱਲਾਂ ਦਾ ਹੁਣ ਪੂਰਾ ਜ਼ੋਰ ਹੈ ਜੀ। ਆਹ ਦੇਖੋ ਹੁਣ ਇਹ ਮੋਰਿੰਗਾ ਜਿਹੜਾ, ਇਹ ਕਰਨਾਟਕਾ ਦੀ ਕਿਸਮ ਹੈ। ਮੋਰਿੰਗਾ ਦੇ ਵਿੱਚ 300 ਕਿਸਮ ਦੇ ਰਸਾਇਣ ਤੱਤ ਜਿਹੜੇ ਪੂਰੀ ਬਾਡੀ ਨੂੰ ਬਿਲਕੁਲ ਸਹੀ ਕਰਦੇ ਨੇ, ਉਹ 300 ਕਿਸਮ ਦੇ ਰਸਾਇਣ ਤੱਤਾਂ ਦੇ ਨਾਲ ਬਾਡੀ ਦੇ ਵਿੱਚ ਵਿਕਾਸ ਹੁੰਦਾ ਤੇ 90 ਕਿਸਮ ਦੇ ਜੋ ਰੋਗ ਨੇ ਉਹ ਵੀ ਦੂਰ ਹੁੰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਮੋਰਿੰਗਾ ਦਾ ਜਿਹੜਾ ਬੂਟਾ, ਫਲੀਆਂ ਦੇਖੋ ਤੁਸੀਂ ਭਰੀਆਂ ਹੋਈਆਂ। ਇੱਕ ਮੋਰਿੰਗਾ ਦੇ ਪੱਤੇ, ਫਲ, ਫੁੱਲ, ਗੂੰਦ, ਇਹਦੀ ਜੜ ਵੀ ਕੰਮ ਆਉਂਦੀ ਹੈ। ਵੀਡੀਓ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ।